ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਸਾਰਿਆਂ ਦੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਫਿਰੋਜ਼ਪੁਰ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ, ਪਿੰਡ ਗੁਰੂਸਰ ਮੰਡੀ। ਗੁਰੂਸਰ ਮੰਡੀ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਇੱਥੇ ਵੀ ਸ਼ੌਂਕ ਆ ਜਿਹੜਾ ਉਹ ਨੀਲੀ ਰਾਵੀ ਨਸਲ ਦਾ ਇੱਕ ਬੇਹੱਦ ਦਾ ਤੇ ਨਾਲ ਸਾਹੀਵਾਲ ਨਸਲ ਦਾ ਬਹੁਤ ਸ਼ੌਂਕ। ਜਿਹੜੀਆਂ ਤੁਸੀਂ ਖੁਰਲੀ ਦੇ ਉੱਤੇ ਜਾਨਵਰ ਦੇਖਦੇ ਪਏ ਆ ਪ੍ਰੋਪਰ ਸਾਹੀਵਾਲ ਦੇ, ਇਹ ਪ੍ਰੋਪਰ ਕਾਰਡ ਵਾਲੀਆਂ ਵੱਛੀਆਂ ਤਿਆਰ ਹੋਈਆਂ ਹੋਈਆਂ ਕਰਮਾਂ ਵਾਲੀਆਂ, ਔਰ ਪ੍ਰੋਪਰ ਦੇਣ ਜਿਹੜਾ ਪ੍ਰੋਪਰ ਰਿਕਾਰਡ। ਇਧਰਲੇ ਪਾਸੇ ਨੀਲੀ ਰਾਵੀ, ਇਹ ਮੱਝਾਂ ਕੱਟੀਆਂ ਜਿਹੜੀਆਂ, ਇਹ ਵੀ ਪ੍ਰੋਪਰ ਸੀਮਨ ਦੇ ਨਾਲ ਰਿਕਾਰਡ ਆ ਕਰਮਾਂ ਵਾਲੀਆਂ ਦਾ। ਔਰ ਇੱਥੇ ਇੱਕ ਪਿਛਲੇ ਦਿਨੀ ਨਾਭੇ ਦੇ ਵਿੱਚੋਂ ਮਾਲੀ ਆਇਆ ਸੀਗਾ ਮਿੱਤਰੋ, ਇਹਦੇ ਮਾਲੀ ਚਰਚਾ ਦਾ ਵਿਸ਼ਾ ਵੀ ਬਹੁਤ ਫੇਸਬੁੱਕ ਤੇ ਪੋਸਟਾਂ ਪੈ ਕੇ ਰਿਹਾ। ਇਹ ਉਹ ਮਾਲੀ ਆ, ਇਹ ਪੰਜ ਸੌ ਅੱਠ ਸੌ ਬਵੰਜਾ, ਅੱਠ ਸੌ ਬਵੰਜਾ ਨੰਬਰ ਬੋਲਾ ਜਿਹੜਾ ਮਿੱਤਰੋ, ਇਹ ਇੱਥੇ ਇਸ ਟਾਈਮ ਮੌਜੂਦ ਹੈ।
ਅੱਠ ਸੌ ਬਵੰਜਾ ਜੀ। ਹਾਂਜੀ ਹਾਂਜੀ।
ਜਲਦੀ ਬਾਈ ਹੁਣੀ ਜਿਹੜਾ ਸੀਮਨ ਤੁਹਾਡੀ ਕਚਹਿਰੀ 'ਚ ਲਾਂਚ ਕਰਨਗੇ, ਕਿਉਂਕਿ ਬਹੁਤ ਮੰਗ ਆਈ ਹੈ, ਕਿਉਂਕਿ ਬੱਚੇ ਬਹੁਤ ਚੰਗੇ ਆਏ ਹਨਾ ਜੀ।
ਹਾਂਜੀ।
ਹੂੰ ਅੱਛਾ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਸਰਬੇ ਬਾਈ ਠੀਕ ਹੈ ਜੀ?
ਸਿਹਤਾਂ ਦੇ ਪਰਿਵਾਰ ਤੋਂ ਚੜ੍ਹਦੀ ਕਲਾ ਦੇ ਵਿੱਚ ਸਾਰੇ?
ਹਾਂਜੀ, ਕਿਰਪਾ ਬਾਈ ਜੀ। ਚ- ਹਾਂਜੀ ਹਾਂਜੀ, ਸੱਚੇ ਪਾਤਸ਼ਾਹ।
ਅੱਛਾ, ਜਾਨਵਰ ਅੱਗੇ ਨਾਲੋਂ ਕਾਫੀ ਗਿਣਤੀ ਹੋ ਗਈ ਬਾਬੇ ਦੀ ਕਿਰਪਾ ਨਾਲ ਹਨਾ, ਦਿਨੋਂ ਪਰ ਦਿਨ ਵਧੀ ਜਾਂਦੇ ਹਨਾ।
ਹਾਂਜੀ ਹਾਂਜੀ, ਉਹ ਬਸ। ਹਾਂਜੀ ਹਾਂਜੀ, ਵਧੀਆ।
ਹੂੰ ਅੱਛਾ, ਇੱਧਰ ਨੀਲੀ ਰਾਵੀ ਫਿਰ ਇਹ ਝੋਟੀਆਂ ਚੰਗੇ ਰਿਕਾਰਡ ਵਾਲੀਆਂ ਪਈ ਸਾਰੀਆਂ।
ਹਾਂਜੀ ਹਾਂਜੀ, ਆਹ ਜਿਹੜਾ ਜੱਟ ਬੁੱਲ ਹੈ ਜੀ, ਭਾਈ ਗੁਰਮੀਤ ਤੂਰ ਵਾਲਾ ਕੋਲ ਆ ਪਹਿਲੇ ਨੰਬਰ ਤੇ ਝੋਟੀ ਖੜੀ ਹੈ ਜਿਹੜੀ।
ਹਾਂਜੀ, ਠੀਕ ਹੈ ਜੀ, ਤੇ ਠੀਕ ਹੈ ਜੀ,
ਹਾਂਜੀ, ਇਹ ਉਹ ਹੁੰਦੀ ਹੈ ਜੀ। ਤੇ ਆਹ ਜਿਹੜੀ ਨਾਲ ਆ, ਇਹ ਆਪਾਂ ਨਾਭੇ ਆਪਸ਼ਨ ਚ ਮੱਝ ਲਈ ਸੀ।
ਠੀਕ ਹੈ ਜੀ।
ਹਾਂ, ਹਾਂਜੀ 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 ਹਾਂਜੀ, ਹੋ ਗਈ ਸੀ ਇੱਕ।
ਉਹ ਆ ਮਾਝੀ ਆ ਇਹ, ਤੇ ਉਹ ਹੋ ਗਈ ਗੱਭਣ ਹੋ ਗਈ ਸੀ ਉਦੋਂ, ਚੰਗਾ ਦੁੱਧ ਦੇਗੀ ਬਾਈ।
ਹਾਂ, ਵਧੀਆ ਸੀ।
ਠੀਕ ਹੈ ਜੀ। ਤੇ ਦੂਜੀਆਂ ਬਾਈ?
ਦੂਜੀਆਂ ਮੰਨ ਲਓ ਆਪਦੀਆਂ, ਇੱਕ ਉਹ ਵਿੱਚ ਜ- ਜੋਰੇ ਬੁੱਲ ਦੀ ਹੈ ਤੇ ਇੱਕ ਉਹ ਪਹਿਲੇ ਨੰਬਰ ਤੇ ਹੈ, ਉਹ ਵੀ ਆਪਣੇ ਘਰ ਦੀ ਹੈ।
ਠੀਕ ਹੈ ਜੀ, ਹਾਂਜੀ। ਤੇ ਆਹ ਕੱਟੀ ਕਿਹੜੇ ਦੀ ਆ ਗਈ?
ਮੱਝ ਆ ਜਿਹੜੀ ਆ ਪਹਿਲੇ ਹੁਣ ਜੀ, ਇਹ ਜੱਟ ਬੁੱਲ ਦੀ ਹੈ ਜੀ।
ਆ ਜਿਹੜੀ ਖੜੀ ਆ? ਹਾਂ, ਇਹ ਜੱਟ ਬੁੱਲ ਦੀ ਆ ਗਈ ਹੈ ਨਾ। ਠੀਕ ਹੈ ਬਾਈ, ਉਹ ਆ ਉਹਦੇ ਤੇ ਗਈ ਜੱਟ ਬੁੱਲ ਵਾਂਗੂ ਮਾਰਕਿੰਗ ਸਾਰਾ, ਹਾਂ ਕਾਪੀ ਆ ਗਈ ਹੁੰਦੀ ਹੈ ਨਾ।
ਹਾਂਜੀ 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 ਹਾਂਜੀ, ਕਾਪੀ ਹੈ ਜੀ, ਕਾਪੀ ਹੁੰਦੀ। ਹਾਂ,
ਹੂੰ ਜੱਟ ਬੁੱਲ ਦੀ ਕੱਟੀ ਹੈਗੀ। ਇਹ ਕਿੰਨੇ ਚਿਰ ਦੀ ਹੋ ਗਈ ਬਈ? ਇਹ
ਇਹ ਹੋ ਗਈ ਜੀ ਡੇਢ ਸਾਲ ਦੀ ਹੋਣ ਵਾਲੀ ਹੈ ਵੀ,
ਡੇਢ ਸਾਲ ਦੀ ਹੋ ਗਈ। ਠੀਕ ਹੈ। ਇਹਦੀ ਮਾਂ ਦਾ ਫਿਰ ਰਿਕਾਰਡ ਚੰਗਾ ਸੀ?
ਪੰਦਰਾਂ ਸੋਲਾਂ। ਹਾਂ ਹਾਂ, ਚੰਗੀ ਮਾਂ ਸੀ ਇਹਦੀ, ਆਪਾਂ ਵੇਚਤੀ ਆਪਾਂ ਇਹਦੀ ਮਾਂ।
ਇਹਦੀ ਮਾਂ ਵਾਲਾ ਪੱਖ ਵੀ ਦੁੱਧ ਚੰਗਾ ਸੀ। ਇਹਦੀ ਮਾਂ ਵੇਚਤੀ। ਠੀਕ ਹੈ, ਠੀਕ,
ਹਾਂ, ਚੰਗੀ ਪੈਸਿਆਂ ਦੀ ਵੇਚੀ ਆਪਾਂ ਉਹ।
ਚੰਗੀ ਕੀਮਤ ਤੇ ਵੀ ਠੀਕ ਹੈ ਬਾਈ।
ਹਾਂਜੀ ਹਾਂਜੀ
ਠੀਕ ਆ। ਅੱਛਾ ਬਾਈ, ਜਿਹੜੀ ਆ ਝੋਟਾ ਵਾ ਆਪਣਾ ਜਿਵੇਂ ਹੁਣ ਇਹਦੇ ਫਿਰ ਤਿਆਰੀ ਫੁੱਲ ਆ ਬਾਬੇ ਦੀ ਕਿਰਪਾ ਨਾਲ?
ਹਾਂਜੀ ਹਾਂਜੀ, ਬ- ਆਪਣਾ ਤਾਂ ਨਹੀਂ ਇਰਾਦਾ ਹੈਗਾ ਸੀ, ਪਰ ਜਿਵੇਂ ਭਰਾ ਬੜੇ ਮੰਗਦੇ ਆ ਵੀ ਮੰਨ ਲਓ ਉੱਥੇ ਪਹਿਲਾਂ ਦਾ ਸੀਮਨ ਨਾ ਸਰਕਾਰੀ ਉੱਥੇ ਮਿਲੀ ਜਾਂਦਾ ਸੀ ਨਾਭੇ ਜੀ।
ਹਾਂ, ਨਾਭੇ 'ਚ। ਠੀਕ ਹੈ ਜੀ,
ਹਾਂਜੀ, ਉਹਨਾਂ ਨੇ ਹੁਣ ਬੰਦ ਕਰਤਾ, ਉਹ ਕਹਿੰਦੇ ਸਾਡੇ ਕੋਲ ਆਪਦੇ ਜੋਗਾ ਸਟਾਕ ਬਚਿਆ।
ਠੀਕ ਹੈ, ਉਹਨਾਂ ਨੇ ਹੁਣ ਬੰਦ ਕਰਤਾ।
ਹਾਂਜੀ, ਤੇ ਉਹ ਕੱਲ੍ਹ ਮੈਨੂੰ ਉੱਥੋਂ ਵੀ ਫੋਨ ਆਇਆ ਸੀ ਨਾਭੇ ਤੋਂ, ਉਹ ਕਹਿੰਦੇ ਵੀ ਬਹੁਤ ਹੀ ਚੰਗੇ ਬੱਚੇ ਆ ਰਹੇ ਆ।
ਠੀਕ ਹੈ ਜੀ। ਅੱਛਾ, ਇਹ ਫਿਰ ਹੁਣ ਚੰਗਾ ਰਿਜ਼ਲਟ ਬਾਬੇ ਦੀ ਕਿਰਪਾ ਨਾਲ ਆ ਗਿਆ।
ਹਾਂਜੀ ਹਾਂਜੀ,
ਬੱਚੇ ਤੁਹਾਡੀ ਨਿਗਾਹ ਦੇ ਵਿੱਚ ਆ ਗਏ ਕੋਈ ਫੋਟੋਆਂ ਫਾਟੋਆਂ?
ਬੱਚੇ ਤਾਂ ਬਹੁਤ ਜੀ ਆਪਣੇ ਸੱਠ ਸੱਤਰ ਬੱਚੇ ਆਪਣੇ ਆਪਦੇ ਰਿਕਾਰਡ ਦੇ ਮੁਤਾਬਕ ਪਏ ਆਪਣੇ ਕੋਲ, ਹਾਂਜੀ, ਜਿਹੜੇ ਕੀਤੇ ਹੋਏ ਨਿਗਾਹ 'ਚ।
ਇਹ ਆਪਣੀ ਨਿਗਾਹ ਦੇ ਵਿੱਚ ਆ ਗਏ, ਸਹੀ ਗੱਲ। ਹੂੰ ਫਿਰ ਕਿੰਨੇ ਕਦੋਂ ਕਿੰਨੇ ਟਾਈਮ ਤੇ ਸੀਮਨ ਕਰ ਲਾਂਗੇ ਤਿਆਰ?
ਕਿਉਂਕਿ ਅਜੇ ਬਸ ਆਪਾਂ ਜੀ ਇਹ ਗੱਲ ਹੋਈ ਵੀ ਇਹ ਸਮਝ ਲਓ ਤੇ ਚੰਗੀ ਲੈਬ ਵਾਲਿਆਂ ਨਾਲ ਹੋਈ ਹੈ ਜੀ, ਉੱਥੇ ਹੀ ਲਿਜਾ ਕੇ ਆਪਾਂ ਤਿਆਰ ਕਰਵਾਵਾਂਗੇ।
ਹਾਂਜੀ। ਠੀਕ ਹੈ ਜੀ।
ਆਪਣਾ ਦੋ ਥਾਵਾਂ ਤੋਂ ਹੀ ਆ, ਜਾਂ ਤਾਂ ਆਪਣੇ ਅੰਕਲ ਜੀ ਸ਼ੇਰਬਾਜ ਜੀ ਲక్ష్ਮੀ ਡੇਅਰੀ ਫਾਰਮ ਵਾਲੇ ਤੇ ਜਾਂ ਗੜਵਾਸੂ ਤੋਂ ਜੀ।
ਹਾਂਜੀ। ਠੀਕ ਹੈ ਜੀ। ਜੀ। ਠੀਕ ਹੈ, ਬਸ ਬਈ ਦੋ ਯੂਨੀਵਰਸਿਟੀ ਦੇ ਵਿੱਚ ਕੋਈ ਕਰਦੀ ਹੈ ਨਾ।
ਹਾਂਜੀ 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 ਹਾਂਜੀ।
ਚਲੋ ਠੀਕ ਹੈ, ਹੁਣ ਆ ਜਾਈਏ ਆਪਾਂ ਸਾਹੀਵਾਲ ਤੇ। ਫਿਰ ਆ ਪਹਿਲਣ ਵੈੜ ਸੂਈ ਆ ਜਿਹੜੀ ਬਈ, ਇਹ ਕਿਹੜੇ ਨੰਬਰ ਦੀ ਆ ਗਈ?
ਇਹ ਆਪ ਸਰਕਾਰੀ ਬੁੱਲ ਦੀ ਹੈ ਜੀ।
ਜੀ।
ਹਾਂ, ਤੇ ਮਗਰ ਵੱਛੀ ਇਹ ਸੈਗ ਦੇ ਦਸ ਜ਼ੀਰੋ ਚੌਂਹਠ ਹੈਗਾ ਜੀ, ਬਹੁਤ ਚੰਗਾ ਬੁੱਲ ਹੈ।
ਮਗਰ ਬੱਚੀ ਦਸ ਜ਼ੀਰੋ ਚੌਂਹਠ। ਅੱਛਾ, ਕਈ ਕਈ ਕਹਿੰਦੇ ਵੀ ਗਰਮ ਨਿਕਲਦੀ, ਜਿਵੇਂ ਹੁਣ ਪਹਿਲਣ ਸੂਈ ਆ, ਤੁਸੀਂ ਆਨੇ ਆਪ ਹੀ ਸੂਈ, ਓਕੇ ਨਿਕਲੀ ਸੀਲ ਸੂਲ?
ਹਾਂ, ਬਾਕੀ ਇਹ ਨਾ ਜਦੋਂ ਸੂੰਦੀਆਂ ਉਦੋਂ ਥੋੜ੍ਹਾ ਜਿਹਾ ਬੱਚੇ ਦਾ ਕਰਦੀਆਂ, ਮੋਹ ਕਰਦੀਆਂ ਜ਼ਿਆਦਾ ਹੀ, ਤੇ ਉਸ ਮੁਤਾਬਕ ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਆਪਾਂ ਹੱਥ ਉੱਤੇ ਲਾ ਕੇ ਤੁਹਾਨੂੰ ਜਿਹੜੀਆਂ ਮਰਜ਼ੀ ਦੇ ਲਾਈ ਜੋ ਥਣਾਂ ਨੂੰ, ਕੋਈ ਚੱਕਰ ਨਹੀਂ।
ਹਾਂ, ਉਹ ਕਰਦੀਆਂ ਕਰਦੀਆਂ ਹੁੰਦੀਆਂ ਉਹ ਤਾਂ ਆਪਾਂ ਨੂੰ। ਠੀਕ, ਓਕੇ। ਤੇ ਆ ਨਿੱਕੀ ਬੱਚੀ ਕਿਹੜੇ ਦੀ ਆ ਗਈ ਬਾਈ, ਜਿਹੜੀ ਲਾ ਪਰਲੀ?
ਜਿਹੜੀ ਉਦੋਂ ਅੱਗੇ ਖੜੀ ਹੈ ਜੀ, ਇਹ ਜਿਹੜੀ ਆਪਾਂ ਵੇਚਣੀ ਉਹਦੀ ਧੀ ਹੈ ਜੀ ਦੂਜੇ ਸੂਏ ਦੀ।
ਹਾਂਜੀ। ਠੀਕ ਹੈ ਜੀ, ਠੀਕ ਹੈ ਜੀ।
ਇਹ ਬੁੱਲ ਮਰ ਗਿਆ ਜੀ ਸੈਗ ਦਾ ਦਸ ਜ਼ੀਰੋ ਛਿਆਹਠ, ਸੌ ਨੰਬਰ ਛਿਆਹਠ, ਛਿਆਹਠ ਨੰਬਰ ਬੁੱਲ ਸੀ, ਬਹੁਤ ਚੰਗਾ ਸੀ, ਆਪਾਂ ਨੂੰ ਪਸੰਦ ਸੀ ਉਹ।
ਦਸ ਜ਼ੀਰੋ ਛਿਆਹਠ ਉਹਦੀ ਹੈ ਇਹ। ਠੀਕ ਹੈ ਜੀ। ਤੇ ਉਹ ਬੱਚੀਆਂ ਪਰਲੀਆਂ ਵੀ ਬਈ ਚੰਗੇ ਸੀਮਨ ਵਾਲੀਆਂ ਦੋਵੇਂ?
ਹਾਂਜੀ, ਪਹਿਲਾਂ ਨਾ ਉਹ ਜਿਹੜੀ ਅੱਧੋ ਪਰਲੀ ਸੀ ਗੇਅਰ 'ਚ ਹੈ ਵੱਛੀ, ਉਹ ਉਹ ਲਵਾਇਆ ਤਾਂ ਆਪਾਂ ਸਾਹੀਵਾਲ ਦਾ ਸੀ, ਉਦੋਂ ਦਾ ਨਾ ਫਿਰ ਆਪਾਂ ਪ੍ਰਾਈਵੇਟ ਆਮ ਬੰਦਿਆਂ ਦਾ ਬੁੱਲ ਲਵਾਉਣੇ ਛੱਡ ਤੇ ਜੀ।
ਹਾਂਜੀ। ਜੀ। ਜੀ।
ਉਹਨਾਂ ਦਾ ਵੇਖੋ ਹੁਣ ਲਵਾਇਆ ਆਪਾਂ ਸਾਹੀਵਾਲ ਸੀ ਤੇ ਵੱਛੀ ਹੈ ਗੇਅਰ 'ਚ।
ਗਿਰ ਚ ਆ ਗਈ ਹਾਂ।
ਹਾਂ, ਉਹ ਤੋਂ ਬਾਅਦ ਹੁਣ ਆਪਾਂ ਸੈਗ ਦੇ ਹੀ ਸੀਮਨ ਵਰਤੀ ਦਾ ਜੀ ਆਪਾਂ।
ਤੇ ਉਹ ਪਰਲੀ ਬਾਈ ਫਿਰ? ਪਰਲੀ ਪਰਲੀ ਬੱਚੀ ਦੀ ਝੋਲੀ ਝਾਲੀ ਬੜੀ ਚੰਗੀ ਹੈ ਹਨਾ।
ਉਹ ਵੀ ਸੈਗ ਦੀ ਹੈ ਜੀ, ਉਹਦੀ ਮਾਂ ਕ੍ਰੋਸ ਆ, ਉਹ ਅੰਦਰ ਖੜੀ ਆ, ਤੇ ਉਹ ਸੈਗ ਦੇ ਇੱਕੀ ਜ਼ੀਰੋ ਤਿਰਾਸੀ ਦੀ ਹੈ ਜੀ।
ਹੂੰ। ਠੀਕ ਹੈ ਜੀ, ਠੀਕ ਆ। ਇੱਕੀ ਜ਼ੀਰੋ ਤਿਰਾਸੀ ਦੀ।
ਹਾਂ
ਹੁਣ ਇਹ ਤਾਂ ਹੋ ਗਏ ਆਪਣੇ ਰੱਖੇ ਜਾਨਵਰ, ਹੁਣ ਆ ਰਹੀ ਆਪਾਂ ਵੇਚਣ ਵਾਲੇ ਜਾਨਵਰ ਤੇ।
ਹਾਂਜੀ,
ਇਹ ਗਾਂ ਫਿਰ ਜਿਹੜੀ ਸਿੰਗਾਂ ਵਾਲੀ ਵੇਚਣੀ ਹੈ, ਇਹ ਕਿਹੜੇ ਸੀਮਨ ਦੀ ਹੈ ਬਾਈ?
ਇਹ ਆਪ ਸਰਕਾਰੀ ਦੀ ਹੈ, ਟੈਗ ਪਾਇਆ ਇਹਦੇ ਗਲ 'ਚ ਜੀ।
ਠੀਕ ਹੈ ਜੀ।
ਇਹ ਭੂਆ ਕਾ ਕੋਲ ਹੁੰਦੀਆਂ ਸੀ ਤੇ ਬ ਛੋਟੀ ਵੱਛੀ ਲਿਆਂਦੀ ਸੀ ਆਪਾਂ, ਤੇ ਇਹ ਪ੍ਰੋਜੈਕਟ 'ਚ ਸੀਮਨ ਲੱਗਿਆ ਹੋਇਆ ਸੀ ਇਹਨੂੰ, ਤੇ ਉਹ ਟੈਗ ਪਾਇਆ ਹੋਇਆ ਪਰਲੇ ਪਾਸੇ ਦੇ ਗਲ 'ਚ।
ਛੋਟਾ ਬੱਚਾ, ਛੋਟੀ ਬੱਚੀ ਦੇ। ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਠੀਕ ਹੈ। ਅੱਛਾ, ਐਤਕੀ ਗੱਭਣ ਕਿਹੜੇ ਤੋਂ ਆ ਗਈ ਇਹ?
ਇਹ ਸੇਮ ਹੀ ਆਪਾਂ ਦਸ ਟੀਕੇ ਮੰਗਾਏ ਸੀ ਆਪ ਸਪੈਸ਼ਲ ਜੀ, ਦਸ ਜ਼ੀਰੋ ਚੌਂਹਠ ਨੰਬਰ ਦੇ।
ਜੀ। ਦਸ ਜ਼ੀਰੋ ਚੌਂਹਠ ਦੀ ਜਿਹੜੀ ਆ ਵੱਛੀ ਨਿੱਕੀ ਆਈ ਹੈ, ਇਸੇ ਸੀਮਨ ਦੀ ਉਹ ਗੱਭਣ ਹੈ।
ਹਾਂ ਹਾਂਜੀ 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 ਸੇਮ ਇਸ ਸੀਮਨ ਤੋਂ ਗੱਭਣ ਹੈ।
ਕਿਆ ਬਾਤ ਹੈ, ਵੱਛੀ ਵੇਖ ਕਿੱਡੀ ਚੰਗੀ ਆਈ ਹੈ ਨਾ ਬਾਈ।
ਹਾਂਜੀ ਹਾਂਜੀ
ਹੂੰ। ਅੱਛਾ ਬਈ, ਫਿਰ ਇੱਕ ਗੱਲ ਹੋਰ ਆ, ਦੁੱਧ ਦਾ ਵ- ਜਿਵੇਂ ਤੁਸੀਂ ਮੱਝਾਂ ਦੇ ਨਾਲ ਦੁੱਧ ਦੇ ਨਾਲ ਕਪੈਸਿਟੀ ਮਿਲਾਉਂਦੇ, ਠੀਕ ਹੈ ਦੁੱਧ ਇਹਨਾਂ ਦਾ?
ਹਾਂਜੀ, ਇਹ ਸਮਝ ਲਓ ਮੱਝਾਂ ਵਾਲਾ ਸਿਸਟਮ ਹੀ ਹੁੰਦਾ ਸਾਹੀਵਾਲ ਦਾ ਜੀ।
ਅੱਛਾ, ਮੱਝਾਂ ਦਾ।
ਹਾਂ, ਫੈਟ ਵੀ ਉਨੀ ਇੱਕੀ ਰਹਿੰਦੀ ਹੈ ਤੇ ਮਿਲਦੀਆਂ ਵੀ ਮੱਝਾਂ ਤਰ੍ਹਾਂ, ਦੂਜੀਆਂ ਗਾਵਾਂ ਤਰ੍ਹਾਂ ਨਹੀਂ ਮਿਲਦੀਆਂ।
ਹੂੰ ਹੂੰ।
ਜਿਵੇਂ ਮੱਝ ਪੰਜ ਛੇ ਮਹੀਨੇ ਮਿਲਦੀ ਹੈ ਜੀ ਬਣਨ ਤੋਂ ਬਾਅਦ, ਉਵੇਂ ਇਹ ਮਿਲਦੀ।
ਉਹ ਉਹ ਬਈ ਉਹੀ ਬਣਤਰ ਹੀ ਹੈ ਇਹਨਾਂ ਦਾ।
ਹਾਂ, ਉਵੇਂ ਹੀ ਸਿਸਟਮ ਹੈ ਜੀ।
ਠੀਕ ਹੈ ਬਾਈ। ਤੇ ਅੱਛਾ, ਇਹ ਹੁਣ ਵੇਚਣੀ ਹੈ, ਕਿੰਨਾ ਦੁੱਧ ਦੇ ਦਿੰਦੀ ਬਾਈ ਚੰਗਾ?
ਹਾਂ, ਇਹ ਪਿਛਲੇ ਸੂਏ ਬਾਈ ਜੀ ਤੇਰਾਂ ਚੌਦਾਂ ਲੀਟਰ ਦੁੱਧ ਦਿੱਤਾ ਇਹਨੇ, ਤੀਜਾ ਸੂਆ ਸੂਗੀ।
ਐਤਕੀ ਕਿੰਨਵਾਂ ਸੂਆ ਸੂਗੀ ਇਹ? ਤੀਜਾ ਸੂਆ ਸੂਣਾ, ਦੂਜੇ ਸੂਏ ਤੇਰਾਂ ਚੌਦਾਂ ਦੇਗੀ।
ਹਾਂਜੀ ਹਾਂਜੀ
ਠੀਕ ਹੈ ਬਾਈ। ਤੇ ਸੀਲ ਸੀਲ ਚੋਣ ਚਾਣ ਨੂੰ?
ਹਾਂਜੀ ਹਾਂਜੀ, ਬਹੁਤ ਚੁਆਈ ਬਹੁਤ ਵਧੀਆ,
ਠੀਕ ਹੈ, ਜਿਹੜਾ ਮਰਜ਼ੀ ਲੈ ਜਾਏ, ਕੋਈ ਲਾਂਭਾ ਵਾਲੀ ਗੱਲ ਤਾਂ ਨਹੀਂ?
ਨਾ ਨਾ ਕੋਈ ਦਿੱਕਤ ਹੀ ਨਹੀਂ ਜੀ।
ਠੀਕ ਠੀਕ ਹੈ। ਅੱਛਾ, ਹੁਣ ਵੇਚਣੀ ਕੀ ਰੇਟ ਤੈਅ ਕੀਤਾ ਇਹਦਾ?
ਹਾਂ, ਰੇਟ ਦੇ ਦਾਂਗੇ ਸਰ ਵੀ ਆਪਾਂ, ਕੋਈ ਗੱਲ ਨਹੀਂ।
ਕਿੰਨੇ ਕੁ ਦੀ ਦੇਣੀ ਹੈ?
ਜਿੰਨੇ ਇਹ ਪਚਵੰਜਾ ਹਜ਼ਾਰ ਦੀ ਆਪਾਂ ਦੇ ਦਾਂਗੇ ਬਾਈ।
ਪਚਵੰਜਾ ਹਜ਼ਾਰ ਦੀ। ਜੇ ਕੋਈ ਕਵੇ ਵੀ ਭਰਾ ਮਾਣ ਤਾਣ ਸਾਬੇ ਦਾ ਚੈਨਲ ਵੇਖਦੇ ਬਾਈ, ਤੇਰੇ ਵੀ ਅਸੀਂ ਸ਼ੁਰੂ ਤੋਂ ਫੈਨ ਆ ਤੇ ਤੇਰੇ ਵੀ ਫੈਨ ਤਾਂ ਹੈਗੇ ਆ, ਉਹ ਕਹਿਣਾ
ਹਾਂਜੀ, ਮਾਨ ਤਾਨ ਕਰ ਦਾਂਗੇ ਬਾਈ ਆਪਾਂ, ਨੁਕਸ ਇੱਕ ਪੈਸੇ ਦਾ ਵੀ ਨਹੀਂ ਹੈਗਾ ਬਾਈ ਇਹਦੇ 'ਚ।
ਬਸ ਠੀਕ, ਸਾਈ ਰੱਖ ਵਾਲ ਰੱਖਣ ਵਾਲਾ ਬੰਦਾ ਜਿਹੜਾ ਬੇਫਿਕਰ ਹੋ ਕੇ ਲੈ ਜੇ।
ਹਾਂ, ਤੇ ਮੰਨ ਲਓ ਹੋਵੇ ਕਿ ਇਹਨਾਂ ਨੂੰ ਲੱਗਦਾ ਵੀ ਗਰਮ ਹੁੰਦੀਆਂ, ਸੂਣ ਤੋਂ ਬਾਅਦ ਆਪਣੇ ਕੋਲ ਲੈ ਜਾ, ਆਪਣੇ ਨਾਲ ਸਾਈ ਕਰ ਲੇ।
ਹੂੰ, ਠੀਕ ਹੈ ਜੀ, ਠੀਕ ਹੈ, ਵੀ ਚੋ ਕੇ ਵੀ ਜਾ ਸਕਦਾ
ਹਾਂ, ਤੇ ਚੋ ਕੇ ਲੈ ਜੇ, ਭਾਵੇਂ ਦੋ ਟਾਈਮ ਤਿੰਨ ਟਾਈਮ ਜਿਵੇਂ ਮਰਜ਼ੀ।
ਕਹਿੰਦੇ। ਠੀਕ ਹੈ ਜੀ। ਕੋਈ
ਆਹ ਤੁਹਾਨੂੰ ਮੈਂ ਹੱਥ ਹੁੱਥ ਲਾ ਕੇ ਵਿਖਾ ਦੇਣਾ ਜਿਵੇਂ ਮਰਜ਼ੀ, ਕੋਈ ਦਿੱਕਤ ਨਹੀਂ।
ਦਿਨ ਕਿੰਨੇ ਪੈ ਜਾਂਦੇ ਪਏ?
ਇਹ ਅਠਾਈ ਤਰੀਕ ਨੂੰ ਬਾਈ ਦਿਨ ਪੂਰੇ ਹੁੰਦੇ।
ਅਠਾਈ ਤਰੀਕ ਨੂੰ ਦਿਨ ਖੁੱਲੇ ਮੜੀ ਤੋਰੇ ਬਣ ਜਾ ਕੇ ਨਾਲੇ ਤੋੜ ਦਿਓ ਤੇ ਨਾਲੇ ਹੱਥ ਉੱਥ ਲਾ ਦਿਓ।
ਹਾਂਜੀ, ਹਾਂ, ਕੋਈ ਗੱਲ
ਲੈ ਵੀ ਮਿੱਤਰੋ, ਸਰਕਾਰੀ ਸੀਮਨ ਦੀ ਆਪ ਆ ਤੇ ਅੱਗੇ ਗੱਭਣ ਆ ਜਿਹੜੇ ਸੀਮਨ ਤੋਂ ਸੇਮ ਸੀਮਨ ਦੀ ਵੱਛੀ ਇੱਕ ਬਾਈ ਹੁਣਾਂ ਕੋਲੇ ਆਈ ਹੋਈ ਆ, ਨਿੱਕੀ ਪਹਿਲਣ ਵੈੜ ਸੂਈ ਆ ਜਿਹੜੀ ਇਸੇ ਤਰ੍ਹਾਂ ਦੀ।
ਨਾ।
ਲੈ ਹੁਣ ਗਾਂ ਲੈ ਵੇਖ ਲਓ, ਠੰਡੀ ਠੰਡੀ ਪੂਰੀ ਆ, ਕੋਈ ਉਹੋ ਜਿਹੀ ਨਹੀਂ ਗੱਲ ਵੀ ਬੇਫਿਕਰ ਹੋਵੇ। ਵੀ ਇਹ ਚੀਜ਼ ਹੁੰਦੀ ਆ ਜਿਹੜੀ ਆਪਾਂ ਨੂੰ ਗਰਮ ਪਣ ਤੋਂ ਹੀ ਡਰ ਲੱਗਦਾ ਹੁੰਦਾ ਇਹਨਾਂ ਦਾ, ਬਾਕੀ ਗਰਮ ਨਹੀਂ ਹੈਗੀ ਕਿਉਂਕਿ ਪ੍ਰੋਪਰ ਰਿਕਾਰਡ ਨਾ, ਬਲੱਡ ਤਾਂ ਬਲੱਡ ਹੀ ਆ ਬਾਈ ਯਾਰ। ਮੰਨ ਲਾ ਜੇ ਇਹ ਚੀਜ਼ ਨਾ ਸੀਮਨ ਨੂੰ ਕੌਣ ਤਾਂ ਮੰਨ ਲਾ ਬਰੀਡ ਤੇ ਮੱਥਾ ਮਾਰੇ ਫਿਰ ਤਾਂ ਅਗਲਾ ਮੈਂ ਨੂੰ ਅਗਲਾ ਕਹਿੰਦਾ ਢਾਂਡੀ ਇਹੋ ਜਿਹੀ ਵੀ ਆ। ਚੀਜ਼ ਚੀਜ਼ ਦਾ ਫਰਕ ਹੁੰਦਾ ਮਿੱਤਰੋ। ਵੇਖੋ ਤੁਸੀਂ ਕਰਮ ਵਾਲੀ ਇਹਦੀ ਬਾਡੀ ਪਿਓਰ ਬੰਨ ਧੁੰਨ ਸੇਮ ਕੁਆਲਿਟੀ ਥਣ ਮਈਆਂ ਵਰਗਾ, ਇਹ ਮਈਆਂ ਵਰਗੀ ਹੁੰਦੀਆਂ ਬਈ, ਸੇਮ ਚੀਜ਼ ਹੀ ਹੁੰਦੀ ਆ। ਰੇਟ ਇਹਨਾਂ ਦਾ ਬਈ ਪਚਵੰਜਾ ਹਜ਼ਾਰ ਰੁਪਈਆ ਰੱਖਿਆ ਬਾਈ ਨੇ। ਤੇ ਮੂੰਹ ਮਾਂ ਦੀ ਵੇਖੋ ਕਿੱਡੀ ਸੋਹਣੀ ਆ ਕਰਮਾਂ ਵਾਲੀ। ਹੂੰ, ਪਿਆਰ ਦੀਆਂ ਭੁੱਖੀਆਂ ਹੁੰਦੀਆਂ ਹਨਾ ਬਈ ਇਹ। ਬਣਦੇ ਬਈ, ਉਹ ਚੰਗੀ ਜਾਂਦੀ ਮਾਂ ਨਾ ਹੁੰਦੀ ਫਿਰ ਲਾਉਂਦੀ ਆ ਦਾ। ਨਹੀਂ ਠੀਕ ਹੈ ਦੀਪ, ਥਾਣ ਵਿਖਾ ਦੇ ਬਈ। ਓਕੇ ਜਾਵਾਂ। ਅੱਛਾ ਬੰਨਿਓ ਬਈ, ਬਣ ਦੋ ਬਸ। ਲੈ ਵੀ ਮਿੱਤਰੋ, ਹੁਣ ਤੁਹਾਨੂੰ ਨੰਬਰ ਲੈ ਦਿੰਦਾ ਮੈਂ ਬਾਈ ਦਾ, ਗਾਂ ਖਰੀਦ ਲਓ ਜਿਹੜੇ ਭਰਾ ਨੂੰ ਸਾਹੀਵਾਲ ਦਾ ਸ਼ੌਂਕ ਆ। ਆ ਇਹਦੀ ਕੋਲੇ ਧੀ ਖੜੀ ਹੋਈ ਆ। ਮੰਨ ਲਓ ਤੁਸੀਂ ਪ੍ਰੋਪਰ ਬਰੀਡ, ਤੁਸੀਂ ਚੰਗਾ ਸੀਮਨ ਤੁਸੀਂ ਵਰਤ ਲੋਗੇ, ਤੁਸੀਂ ਵੀ ਚੰਗੇ ਜਿਹੜਾ ਰਿਕਾਰਡ ਪੈਦਾ ਕਰ ਲੋਗੇ। ਅੱਛਾ ਬਈ, ਐਤਕੀ ਦੁੱਧ ਕਿੰਨੀ ਦੀ?
ਇਹ ਸਾਰੀਆਂ ਜਿਹੜੀਆਂ ਮਰਜ਼ੀ ਦੇ ਸਰਬੇ ਹੱਥ ਹੁੱਥ ਲਾਈ ਜਾਂ, ਕੋਈ ਚੱਕਰ ਹੀ ਨਹੀਂ ਕਿਸੇ ਤਰ੍ਹਾਂ ਦਾ ਵੀ ਮੰਨ ਲਓ।
ਹੂੰ, ਇਹ ਫਿਰ ਕੋਨੀਆਂ ਕਰਤੀਆਂ ਹਨਾ।
ਹਾਂਜੀ, ਇਹਦੇ ਉਦੋਂ ਉਹਨਾਂ ਨੇ ਡਵਾਏ ਪਹਿਲਾਂ।
ਹਾਂਜੀ, ਅੱਛਾ ਨੰਬਰ ਕਿੰਨਾ ਆ ਗਿਆ ਮਹਾਰਾਜ ਆਪਣਾ?
ਆਪਣਾ ਪਚਾਨਵੇਂ ਛੇ ਤਰਾਨਵੇਂ ਜੀ ਉਨਾਨਵੇਂ ਜ਼ੀਰੋ ਜ਼ੀਰੋ ਇੱਕ।
ਜੀ, ਇੱਕ ਵਾਰੀ ਹੋਰ ਬੋਲ ਦੀ
ਪਚਾਨਵੇਂ ਛੇ ਸੌ ਤਰਾਨਵੇਂ ਉਨਾਨਵੇਂ ਜ਼ੀਰੋ ਜ਼ੀਰੋ ਇੱਕ।
ਜੀ। ਠੀਕ ਹੈ ਜੀ, ਇਸ ਨੰਬਰ ਤੇ ਕਰ ਲਿਓ ਰਾਬਤਾ ਕਾਇਮ ਤੁਸੀਂ ਬਾਈ ਹੁਣਾਂ ਦੇ ਨਾਲ। ਪਿੰਡ ਹੈਗਾ ਵਾ ਜਿਹੜਾ ਮਿੱਤਰੋ ਸ਼ਹਿਰ ਦੱਸਦਾ ਗੁਰੂਸਰ ਮੰਡੀ ਤੇ ਗੋਲੂ ਵਾਲਾ ਮੋੜ ਇੱਥੋਂ ਪੰਜ ਚਾਰ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ ਹਨਾ ਬਾਈ।
ਹਾਂਜੀ ਹਾਂਜੀ, ਸਾਦਕ ਤੋਂ ਇੱਧਰ।
ਤੇ ਬਾਕੀ ਜਿਹੜੇ ਭਰਾ ਨੂੰ ਚਾਹੀਦੀ ਹੈ ਬਾਈ ਨਾਲ ਰਾਬਤਾ ਕਾਇਮ ਕਰ ਲਿਓ, ਕਿਉਂਕਿ ਗੜ੍ਹ ਆ ਜਿਹੜੇ ਏਰੀਏ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ, ਇੱਥੇ ਨੀਲੀ ਰਾਵੀ ਬਹੁਤ ਕਮਾਲ ਨਸਲ ਆ। ਧੰਨਵਾਦ।